ਹਾਂਜੀ, ਮੈਂ ਅੱਜ ਸਭ ਦੀ ਫੇਵਰਟ ਸਬਜ਼ੀ ਬਣਾਈ ਹੈ, ਆਲੂ ਮਟਰ ਗਾਜਰਾਂ। ਇਹ ਦੇਖੋ ਜੀ, ਇਹਦੀ ਸਬਜ਼ੀ ਦੀ ਰੰਗਤ ਦੇਖੋ ਕਿੰਨੀ ਵਧੀਆ ਬਣੀ ਹੈ। ਔਰ ਇਹ ਦੇਖੋ, ਕੜਾਹੀ ਦੇ ਵਿੱਚ ਵੀ ਮੈਂ ਨੌਨ ਸਟਿੱਕ 'ਚ ਨਹੀਂ ਬਣਾਈ, ਸਟੀਲ ਦੀ ਕੜਾਹੀ ਦੇ ਵਿੱਚ ਬਣਾਈ ਹੈ। ਕਈਆਂ ਨੂੰ ਹੁੰਦਾ ਕਿ ਨੌਨ ਸਟਿੱਕ ਦੇ ਵਿੱਚ ਇਹ ਲੱਗਦੀ ਨਹੀਂ, ਤੇ ਬਿਲਕੁਲ ਸਿਮ ਤੇ ਬਣਾਓਗੇ ਤਾਂ ਬਹੁਤ ਹੀ ਵਧੀਆ ਬਣੇਗੀ। ਔਰ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਨੌਨ ਸਟਿੱਕ 'ਚ ਹੀ ਬਣਾਵਾਂਗੇ ਤਾਂ ਬਹੁਤ ਵਧੀਆ ਬਣੇਗੀ। ਸਟੀਲ ਦੀ, ਹੰਡੋਨੀਅਮ ਦੀ, ਲੋਹੇ ਦੀ ਕੋਈ ਵੀ ਤੁਸੀਂ ਕੜਾਹੀ ਲੈ ਸਕਦੇ ਹੋ। ਬਟ ਮੈਂ ਇਹਨੂੰ ਸਿਮ ਤੇ ਹਲਕੇ ਸੇਕ ਤੇ ਬਿਲਕੁਲ ਬਣਾਇਆ ਔਰ ਇੰਨੇ ਅੱਛੇ ਵੇ ਦੇ ਨਾਲ ਔਰ ਇੰਨੇ ਹੈਲਦੀ ਵੇ ਦੇ ਨਾਲ ਬਣਾਇਆ ਕਿ ਸਾਰੇ ਬੱਚੇ ਇਹਨੂੰ ਖੁਸ਼ ਹੋ ਕੇ ਖਾਣਗੇ। ਤੁਹਾਡੀ ਫੈਮਿਲੀ ਵਾਲੇ ਤਾਰੀਫਾਂ ਕਰਦੇ ਨਹੀਂ ਥੱਕਣਗੇ, ਕਿਉਂਕਿ ਅੱਜ ਕੱਲ੍ਹ ਗ੍ਰੀਨ ਵੈਜੀਟੇਬਲ ਜਿਹੜੀਆਂ ਨੇ, ਇਹ ਸਰਦੀ 'ਚ ਹੀ ਮਿਲਦੀਆਂ ਨੇ। ਜਿਹੜੇ ਮਟਰ ਨੇ, ਗਾਜਰਾਂ, ਫਰੈਸ਼ ਗਾਜਰ ਬਿਲਕੁਲ ਅੱਜ ਕੱਲ੍ਹ ਆ ਰਹੀ ਹੈ ਮਾਰਕੀਟ ਵਿੱਚ, ਮਟਰ ਵੀ ਫਰੈਸ਼ ਆ ਰਹੇ ਨੇ ਔਰ ਬਹੁਤ ਹੀ ਟੇਸਟੀ, ਸਭ ਦੀ ਫੇਵਰਟ ਹੈ ਸਬਜ਼ੀ। ਵੱਡੇ, ਛੋਟੇ, ਬੱਚੇ ਸਭ ਖਾਂਦੇ ਨੇ ਖੁਸ਼ ਹੋ ਕੇ, ਕਿਉਂਕਿ ਇਹਦੇ 'ਚ ਆਲੂ ਵੀ ਹੁੰਦੇ ਨੇ, ਗਾਜਰ ਵੀ ਹੁੰਦੀ ਹੈ, ਬੱਚੇ ਮਟਰ ਵੀ ਖੁਸ਼ ਹੋ ਕੇ ਖਾਂਦੇ ਨੇ। ਤੇ ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਤੇ ਚਲੋ ਜੀ, ਹੁਣ ਰੈਸਪੀ ਕਰਦੇ ਹਾਂ ਸਟਾਰਟ। ਓਕੇ ਜੀ, ਚਲੋ ਸਟਾਰਟ ਕਰੀਏ। ਔਰ ਇੱਕ ਇੱਕ ਸਟੈਪ ਨੂੰ ਬੜੇ ਧਿਆਨ ਨਾਲ ਦੇਖਣਾ ਕਿਸ ਤਰ੍ਹਾਂ ਮੈਂ ਬਣਾਈ ਹੈ। ਬਿਲਕੁਲ ਹੈਲਦੀ ਵੇ ਨਾਲ ਬਣਾਈ ਹੈ, ਘਰ ਦੇ ਬਿਲਕੁਲ ਮਸਾਲੇ ਪਾਏ ਨੇ, ਕੋਈ ਮੈਂ ਬਾਹਰ ਤੋਂ ਐਕਸਟਰਾ ਚੀਜ਼ ਨਹੀਂ ਪਾਈ ਇਹਦੇ 'ਚ। ਔਰ ਬਹੁਤ ਹੀ ਟੇਸਟੀ ਬਣਦੀ ਹੈ, ਮੱਕੀ ਦੀ ਰੋਟੀ ਨਾਲ, ਪੂੜੀ ਨਾਲ, ਪਰੌਂਠੀ ਨਾਲ, ਜਿਹਦੇ ਨਾਲ ਮਰਜ਼ੀ ਖਾਓ। ਠੀਕ ਹੈ ਜੀ, ਚਲੋ ਜੀ, ਸਟਾਰਟ ਕਰਦੇ ਹਾਂ ਰੈਸਪੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜੋ ਮੈਂ ਰੈਸਪੀ ਬਣਾ ਰਹੀ ਹਾਂ, ਸਬਜ਼ੀ ਬਣਾ ਰਹੀ ਹਾਂ, ਉਹ ਸਭ ਦੀ ਫੇਵਰਟ ਹੈ। ਬੱਚੇ, ਵੱਡੇ, ਬੁੱਢੇ, ਜਵਾਨ, ਸਭ ਨੂੰ ਇਹ ਚੰਗੇ ਲੱਗਦੀ ਹੈ ਸਬਜ਼ੀ, ਕਿਉਂਕਿ ਇਹ ਸਰਦੀਆਂ ਦੀ ਸਭ ਦੀ ਫੇਵਰਟ ਸਬਜ਼ੀ ਹੈ। ਤੇ ਗਰਮੀਆਂ ਵਿੱਚ ਤਾਂ ਵੈਸੇ ਤੁਹਾਨੂੰ ਪਤਾ ਹੈ ਕਿ ਗਾਜਰਾਂ ਦੂਜੀਆਂ ਔਰੇਂਜ ਕਲਰ ਦੀਆਂ ਆਉਂਦੀਆਂ ਨੇ ਔਰ ਵੈਸੇ ਵੀ ਪਹਾੜੀ ਇਲਾਕਾ ਤੋਂ ਆਉਂਦੀਆਂ ਨੇ ਤੇ ਉਹ ਇੰਨੇ ਮਜ਼ੇ ਵਾਲੀਆਂ ਨਹੀਂ ਹੁੰਦੀਆਂ ਜੋ ਪੰਜਾਬ ਦੀਆਂ ਸਬਜ਼ੀਆਂ ਵਧੀਆ ਹੁੰਦੀਆਂ ਨੇ। ਤੇ ਅੱਜ ਕੱਲ੍ਹ ਰੈੱਡ ਗਾਜਰ ਬਹੁਤ ਆਈ ਹੋਈ ਹੈ, ਮਟਰ ਵੀ ਬੜੇ ਵਧੀਆ ਮਿੱਠੇ ਮਿੱਠੇ ਆਏ ਹੋਏ ਨੇ। ਔਰ ਕਿਉਂ ਨਾ ਅਸੀਂ ਇਸ ਰੈਸਪੀ ਨੂੰ ਅੱਜ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈਏ, ਤਾਂ ਕਿ ਜੋ ਲੇਡੀਜ਼ ਜੌਬ ਕਰਦੀਆਂ ਨੇ ਜਾਂ ਕਿਧਰੇ ਬਿਜ਼ਨਸ ਕਰਦੀਆਂ ਨੇ ਤੇ ਉਹਨਾਂ ਵਾਸਤੇ ਬੜਾ ਈਜ਼ੀ ਇਹ ਰੈਸਪੀ ਹੈ। ਤੇ ਮੈਂ ਤੁਹਾਨੂੰ ਅੱਜ ਬਿਲਕੁਲ ਹੈਲਦੀ ਵੇ ਨਾਲ, ਬਿਲਕੁਲ ਸਿੰਪਲ ਵੇ ਨਾਲ ਦੱਸਣ ਜਾ ਰਹੀ ਹਾਂ ਔਰ ਬਹੁਤ ਹੀ ਟੇਸਟੀ ਬਣਦੀ ਹੈ। ਇੱਕ ਵਾਰੀ ਤੁਸੀਂ ਰੈਸਪੀ ਨੂੰ ਇਸ ਤਰ੍ਹਾਂ ਬਣਾ ਕੇ ਦੇਖੋਗੇ ਤੇ ਤੁਸੀਂ ਕਈ ਤਰੀਕਿਆਂ ਨਾਲ ਬਣਾਏ ਹੋਏਗੀ, ਪਰ ਇਸ ਰੈਸਪੀ ਨੂੰ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖੋ, ਦੇਖਣਾ ਕਿੰਨੀ ਮਜ਼ੇ ਵਾਲੀ ਰੈਸਪੀ ਬਣਦੀ ਹੈ। ਕਿਉਂਕਿ ਜਿਨ੍ਹਾਂ ਕੋਲ ਟਾਈਮ ਘੱਟ ਹੁੰਦਾ, ਉਹ ਫਟਾਫਟ ਇਸ ਤਰ੍ਹਾਂ ਕਟਿੰਗ ਕਰਕੇ, ਚਾਹੇ ਤੁਸੀਂ ਰਾਤ ਨੂੰ ਰੱਖ ਦਿਓ, ਸਿਰਫ ਆਲੂ ਜਿਹੜੇ ਨੇ, ਆਲੂ ਨਹੀਂ ਕੱਟਣੇ ਆ। ਦੇਖੋ, ਫਰਕ ਪੈਣਾ ਸ਼ੁਰੂ ਹੋ ਗਿਆ ਕਲਰ ਦਾ। ਤੇ ਇਸ ਵਾਸਤੇ ਜਿਹੜੇ ਆਲੂ ਨੇ ਉਹ ਤੁਸੀਂ ਟਾਈਮ ਤੇ ਟਾਈਮ ਕੱਟੋ ਔਰ ਜਿਹੜੀ ਗਾਜਰ ਤੇ ਮਟਰ ਹੈ, ਇਹ ਤੁਸੀਂ ਆਪਣੀ ਤਿਆਰੀ ਪਹਿਲੇ ਰਾਤ ਨੂੰ ਵੀ ਕਰ ਸਕਦੇ ਹੋ। ਜੇ ਸਵੇਰੇ ਤੁਸੀਂ ਨਾਸ਼ਤੇ ਵਿੱਚ ਜਾਂ ਲੰਚ ਵਿੱਚ ਬਣਾਉਣਾ, ਤੁਸੀਂ ਸਰਵਿਸ ਵਾਲੇ ਹੋ ਜਾਂ ਤੁਸੀਂ ਬਿਜ਼ਨਸ ਕਰਦੇ ਹੋ ਤੇ ਤੁਸੀਂ ਫਟਾਫਟ ਰੈਸਪੀ ਬਣਾਉਣਾ ਚਾਹੁੰਦੇ ਹੋ, ਤੇ ਚਲੋ ਮੇਰੀ ਰੈਸਪੀ ਨੂੰ ਅੱਜ ਧਿਆਨ ਨਾਲ ਦੇਖੋ ਤੇ ਕਿਸ ਤਰ੍ਹਾਂ ਮੈਂ ਬਣਾਉਂਦੀ ਹਾਂ, ਤੁਸੀਂ ਵੀ ਉਸ ਤਰ੍ਹਾਂ ਹੀ ਬਣਾਉਣਾ, ਠੀਕ ਹੈ ਜੀ। ਚਲੋ ਜੀ, ਸਟਾਰਟ ਕਰਨ ਲੱਗੀ ਹਾਂ ਮੈਂ ਰੈਸਪੀ।
ਹਾਂਜੀ, ਅਸੀਂ ਕੜਾਹੀ ਰੱਖ ਦਿੱਤੀ ਹੈ ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਤੇਲ। ਘੱਟ ਤੋਂ ਘੱਟ 1 ਚਮਚ, ਸੌਰੀ, ਇੱਕ ਕੜਛੀ ਤੇਲ ਪਾਵਾਂਗੇ, ਤਾਂ ਕਿ ਕਿਉਂਕਿ ਸੁੱਕੀ ਸਬਜ਼ੀ ਹੈ ਔਰ ਸਾਨੂੰ ਪਾਣੀ ਦੀ ਬਿਲਕੁਲ ਪਾਉਣ ਦੀ ਜ਼ਰੂਰਤ ਨਾ ਪਵੇ। ਠੀਕ ਹੈ ਜੀ। ਮੈਂ ਅੱਜ ਨੋਨ ਸਟਿਕ 'ਚ ਨਹੀਂ ਬਣਾ ਰਹੀ, ਸਟੀਲ ਦੀ 'ਚ ਬਣਾ ਰਹੀ ਹਾਂ। ਇਹ ਦੇਖੋ ਜੀ, ਮੈਂ ਇੱਕ ਕੜਛੀ ਘੱਟ ਤੋਂ ਘੱਟ ਤੇਲ ਦੀ ਲਈ ਹੈ। ਹੁਣ ਮੈਂ ਅੱਧਾ ਅੱਧਾ ਚਮਚ ਸੌਂਫ ਤੇ ਜਵੈਣ ਦਾ ਲਿਆ, ਸਿਰਫ ਅੱਧਾ ਅੱਧਾ ਚਮਚ, ਠੀਕ ਹੈ ਜੀ। ਔਰ ਜਿਹੜਾ ਜੀਰਾ ਹੈ, ਮੈਂ 1 ਚਮਚ ਪੂਰਾ ਪਾਵਾਂਗੀ। ਸੌਂਫ ਜਵੈਣ ਅਸੀਂ ਟੇਸਟ ਵਾਸਤੇ ਪਾਣੀ ਹੈ। ਬਹੁਤ ਹੀ ਇਹਦੇ ਨਾਲ ਟੇਸਟੀ ਬਣਦੀ ਹੈ, ਇਹਦਾ ਟੇਸਟ ਇੰਨਾ ਕੁ ਵਧੀਆ ਇਹਦੇ ਨਾਲ ਆਉਂਦਾ ਨਾ ਕਿ ਕਮਾਲ ਹੀ ਕਰ ਦਿੰਦੀ ਹੈ ਸਬਜ਼ੀ ਦੇ ਵਿੱਚ। ਠੀਕ ਹੈ ਜੀ। 1 ਚਮਚ ਮੈਂ ਲਿਆ ਜੀਰਾ ਔਰ ਅੱਧਾ ਚਮਚ ਸੌਂਫ ਤੇ ਅੱਧਾ ਚਮਚ ਮੈਂ ਲਈ ਹੈ ਜਵੈਣ। ਤੁਸੀਂ ਆਪਣੀ ਮਰਜ਼ੀ ਨਾਲ ਘਟਾ ਵਧਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਇਹਦੇ ਨਾਲ ਟੇਸਟ ਆਉਂਦਾ ਹੈ, ਅਲੱਗ ਹੀ ਸਬਜ਼ੀ ਦਾ ਟੇਸਟ ਹੋ ਜਾਂਦਾ ਹੈ। ਔਰ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਪਹਿਲੇ ਭੁੰਨ ਲਵਾਂਗੇ। ਠੀਕ ਹੈ ਜੀ। ਹਾਂਜੀ, ਅਦਰਕ ਤੇ ਲਸਣ ਦੀ ਮੈਂ ਪੇਸਟ ਬਣਾ ਲਈ ਹੈ। ਮੈਂ ਦੋਹਰੀ ਡੰਡੇ ਛੋਟੀ ਜਿਹੀ ਕੀਤੇ ਨੇ ਤੇ ਤੁਸੀਂ ਵੀ ਗ੍ਰਾਈਂਡ ਕਰਕੇ ਇਸ ਤਰ੍ਹਾਂ ਹੀ ਕਰਨਾ ਹੈ ਤੇ ਮਿਕਸੀ 'ਚ ਨਹੀਂ ਕਰਨਾ ਪਲੀਜ਼। ਮਿਕਸੀ 'ਚ ਜਿਹੜਾ ਤੁਸੀਂ ਕਰ ਦਿੰਦੇ ਹੋ ਨਾ, ਬਿਲਕੁਲ ਹੀ ਉਹ ਮਲੀਦਾ ਜਿਹਾ ਬਣ ਜਾਂਦਾ ਤੇ ਉਹ ਟੇਸਟ ਖਤਮ ਹੋ ਜਾਂਦਾ, ਬਿਲਕੁਲ ਹੀ ਪਾਣੀ ਜਿਹਾ ਬਣ ਜਾਂਦਾ ਔਰ ਉਹਦਾ ਟੇਸਟ ਨਹੀਂ ਆਉਂਦਾ। ਤੇ ਇਸ ਤਰ੍ਹਾਂ ਤੁਸੀਂ ਜਦੋਂ ਹਲਕਾ ਹਲਕਾ ਕ੍ਰਸ਼ ਕਰੋਗੇ ਨਾ, ਤਾਂ ਬਹੁਤ ਹੀ ਵਧੀਆ ਬਣਦੀ ਹੈ ਸਬਜ਼ੀ ਇਹ, ਕਿਉਂਕਿ ਸੁੱਕੀ ਸਬਜ਼ੀ ਵਿੱਚ ਜਦੋਂ ਇਸ ਤਰ੍ਹਾਂ ਆਉਂਦੇ ਨੇ ਨਾ ਵਿੱਚ ਪੀਸ, ਤੇ ਬੜਾ ਮਜ਼ਾ ਆਉਂਦਾ। ਬਿਲਕੁਲ ਗ੍ਰਾਈਂਡ ਨਹੀਂ ਕਰਨਾ ਇਹਨੂੰ, ਚੌਪ ਕਰਨਾ ਅੱਛੀ ਤੇ ਹੌਲੀ ਹੌਲੀ ਥੋੜਾ ਥੋੜਾ, ਠੀਕ ਹੈ ਜੀ। ਬਿਲਕੁਲ ਸਿੰਪਲ ਰੈਸਪੀ ਬਣਾ ਰਹੀ ਹਾਂ, ਹੈਲਦੀ ਬਣਾ ਰਹੀ ਹਾਂ ਔਰ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਣਾ, ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ, ਕਿਉਂਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਤੇ ਕੋਈ ਕਹਿ ਦੇਵੇ ਨਾ ਸਬਜ਼ੀ ਨਹੀਂ ਸਵਾਦ ਬਣੀ, ਤੇ ਫਿਰ ਸਾਡਾ ਮੂਡ ਬੜਾ ਖਰਾਬ ਹੁੰਦਾ ਉਸ ਵਕਤ। ਇਸ ਵਾਸਤੇ ਇਸ ਤਰ੍ਹਾਂ ਦੀ ਚੀਜ਼ ਬਣਾਓ ਕਿ ਸਾਰੇ ਪਸੰਦ ਕਰਨ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਇਹਦੇ 'ਚ ਪਿਆਜ਼। ਬਿਲਕੁਲ ਸਿੰਪਲ ਰੈਸਪੀ ਜਿਸ ਤਰ੍ਹਾਂ ਬਣਾ ਰਹੀ ਹਾਂ। ਜਿਹੜੇ ਮੈਂ ਪਿਆਜ਼ ਚੌਪਰ ਵਿੱਚ ਚੌਪ ਕੀਤੇ ਹੋਏ ਸੀ, ਜ਼ਿਆਦਾ ਮੈਂ ਗ੍ਰਾਈਂਡ ਨਹੀਂ ਕੀਤੇ ਆ, ਦੇਖ ਲਓ ਤੁਸੀਂ, ਥੋੜੇ ਖੜੇ ਖੜੇ ਹੀ ਨੇ, ਇਹ ਦੇਖ ਲਓ ਜੀ, ਠੀਕ ਹੈ ਜੀ। ਕਿਉਂਕਿ ਜਦੋਂ ਅਸੀਂ ਤਰੀ ਵਾਲੀ ਸਬਜ਼ੀ ਬਣਾਉਂਦੇ ਹਾਂ, ਉਹਦੇ 'ਚ ਜ਼ਿਆਦਾ ਸਾਨੂੰ ਗ੍ਰਾਈਂਡ ਕਰਨ ਦੀ ਲੋੜ ਪੈਂਦੀ ਹੈ। ਸੁੱਕੀ ਸਬਜ਼ੀ 'ਚ ਇੰਨਾ ਮਿਕਸ ਨਹੀਂ ਕਰਨ ਦੀ ਲੋੜ ਪੈਂਦੀ ਕਿ ਅਸੀਂ ਪਾਣੀ ਨਾ ਬਣਾਈਏ ਤੇ ਸਾਡੀ ਸਬਜ਼ੀ ਬਹੁਤ ਵਧੀਆ ਬਣ ਸਕੇ।
ਹੁਣ ਅਸੀਂ ਵੇਟ ਕਰਾਂਗੇ ਥੋੜ੍ਹਾ ਜਿਹਾ, ਇਹ ਅੱਛੀ ਤਰ੍ਹਾਂ ਭੁੱਜ ਜਾਣ ਪਿਆਜ਼। ਕੱਚੀ ਕੋਈ ਨਹੀਂ ਚੀਜ਼ ਰਹਿਣ ਦੇਣੀ, ਸਭ ਭੁੰਨ ਕੇ ਪਾਵਾਂਗੇ ਅੱਛੀ ਤਰ੍ਹਾਂ, ਤਾਂ ਕਿ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇ। ਸਬਜ਼ੀ ਤਾਂ ਤੁਸੀਂ ਬੜੀ ਵਾਰੀ ਬਣਾਈ ਹੋਣੀ ਆਲੂ ਮਟਰ ਗਾਜਰਾਂ ਦੀ, ਵੈਸੇ ਬੱਚੇ ਬਹੁਤ ਪਸੰਦ ਕਰਦੇ ਨੇ। ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਇਹ ਬਹੁਤ ਪਸੰਦ ਆਉਂਦੀ ਹੈ। ਮੱਕੀ ਦੀ ਰੋਟੀ ਹੋਵੇ, ਕਣਕ ਦੀ ਰੋਟੀ ਹੋਵੇ, ਪਰੌਂਠੀ ਹੋਵੇ। ਇੱਕ ਤਾਂ ਸੁੱਕੀ ਸਬਜ਼ੀ ਟਿਫਿਨ 'ਚ ਪਾਣੀ ਸੌਖੀ ਹੋ ਜਾਂਦੀ ਹੈ ਔਰ ਬੱਚੇ ਪਸੰਦ ਵੀ ਬਹੁਤ ਕਰਦੇ ਨੇ। ਇੱਕ ਹੈਲਦੀ ਵੀ ਹੈ, ਸਬਜ਼ੀ ਵੀ ਹੈਲਦੀ ਹੈ, ਗਾਜਰਾਂ ਵਿੱਚ ਆ ਜਾਂਦੀਆਂ ਨੇ, ਮਟਰ ਆ ਜਾਂਦੇ ਨੇ, ਗ੍ਰੀਨ ਵੈਜੀਟੇਬਲ ਵੀ ਵਿੱਚ ਚਲੀਆਂ ਜਾਂਦੀਆਂ ਨੇ ਔਰ ਖਾਣ 'ਚ ਵੀ ਮਜ਼ੇ ਵਾਲੀ ਹੁੰਦੀ ਹੈ ਤੇ ਖਾਣ ਦਾ ਵੀ ਬੜਾ ਮਜ਼ਾ ਆਉਂਦਾ। ਅਜੇ ਭੁੱਜ ਜਾਵੇ ਅੱਛੀ ਤਰ੍ਹਾਂ, ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿਵੇਂ ਕਰਨਾ। ਹਾਂਜੀ, ਜਦ ਤੱਕ ਸਾਡੇ ਪਿਆਜ਼ ਭੁੱਜ ਰਹੇ ਨੇ, ਮੈਂ 2 ਚਮਚ ਲਿਆ ਦਹੀਂ, 2 ਚਮਚ ਲਿਆ ਮੈਂ ਦੁੱਧ। ਇਹਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਪਹਿਲੇ। ਔਰ ਹੁਣ ਸਭ ਤੋਂ ਪਹਿਲੇ ਅਸੀਂ ਇਹਦੇ 'ਚ ਪਾਣੀ ਹੈ ਕਾਲੀ ਮਿਰਚ। ਜਿੰਨੀ ਸਪਾਈਸੀ ਤੁਸੀਂ ਖਾਣੀ ਹੈ, ਉਨੀ ਪਾ ਲਓ, ਠੀਕ ਹੈ ਜੀ। ਮੈਂ ਨਾਰਮਲ ਹੀ ਪਾਉਂਦੀ ਹਾਂ ਮਿਰਚ, ਕਿਉਂਕਿ ਸਾਡੇ ਘਰ ਛੋਟਾ ਬੱਚਾ ਹੈ ਤੇ ਫਿਰ ਮੁਸ਼ਕਲ ਹੋ ਜਾਂਦੀ ਹੈ, ਬੱਚਾ ਖੁਸ਼ ਹੋ ਕੇ ਨਾ ਖਾਵੇ ਸਬਜ਼ੀ, ਔਰ ਬੱਚਿਆਂ ਨੂੰ ਸਬਜ਼ੀ ਤੇ ਜ਼ਰੂਰੀ ਹੈ। ਹਾਂਜੀ, ਹੁਣ ਮੈਂ ਇਹਦੇ 'ਚ ਪਾਵਾਂਗੀ ਦੇਗੀ ਮਿਰਚ, ਠੀਕ ਹੈ ਜੀ। ਨਾਲ ਹੀ ਪਾ ਦਾਂਗੀ ਮੈਂ ਹਲਦੀ ਦਾ 1 ਚਮਚ। ਗਰਮ ਮਸਾਲਾ ਬਾਅਦ ਵਿੱਚ ਪਾਵਾਂਗੇ ਔਰ ਮੈਂ ਸੁੱਕਾ ਧਨੀਆ ਪਾ ਰਹੀ ਹਾਂ ਹੁਣ ਨਾਲ। ਤੇ ਨਮਕ ਇਹਦੇ 'ਚ ਬਿਲਕੁਲ ਨਹੀਂ ਅਸੀਂ ਪਾਣਾ, ਕਿਉਂਕਿ ਨਮਕ ਅਸੀਂ ਪਾਵਾਂਗੇ ਟਮਾਟਰਾਂ ਦੇ ਨਾਲ ਸਿੱਧਾ ਕੜਾਹੀ ਵਿੱਚ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘੋਲ ਨੂੰ। ਤੇ ਘੋਲ ਅਸੀਂ ਬਣਾ ਕੇ ਤਿਆਰ ਕਰਕੇ ਇੱਕ ਪਾਸੇ ਰੱਖ ਲਿਆ। 2 ਚਮਚ ਸਿਰਫ ਪਾਣੇ ਦਹੀਂ ਦੇ, 2 ਚਮਚ ਪਾਣੇ ਨੇ ਦੁੱਧ ਦੇ, ਤਾਂ ਕਿ ਜ਼ਿਆਦਾ ਖੱਟੀ ਵੀ ਨਾ ਹੋਵੇ ਸਾਡੀ ਸਬਜ਼ੀ। ਦੁੱਧ ਜਿਹੜੇ ਅਸੀਂ ਪਾ ਦਿੱਤਾ ਨਾ, ਉਹਦੇ ਨਾਲ ਸਾਡਾ ਦਹੀਂ ਜਿਹੜਾ ਖੱਟਾਪਨ ਉਹਦਾ ਖਤਮ ਹੋ ਗਿਆ। ਇਸ ਤਰ੍ਹਾਂ ਤੁਸੀਂ ਘੋਲ ਬਣਾ ਕੇ ਰੱਖ ਲੈਣਾ। ਚਲੋ ਜੀ, ਹੁਣ ਸਬਜ਼ੀ ਵੱਲ ਚਲਦੇ ਹਾਂ। ਇਹ ਟਮਾਟਰ ਤੇ ਹਰੀ ਮਿਰਚ, ਠੀਕ ਹੈ ਜੀ, ਅਸੀਂ ਦੋਨੋਂ ਚੀਜ਼ਾਂ ਪਾਤੀਆਂ ਨੇ ਵਿੱਚ, ਕਿਉਂਕਿ ਸਾਡੇ ਪਿਆਜ਼ ਜਿਹੜੇ ਨੇ ਉਹ ਅੱਛੀ ਤਰ੍ਹਾਂ ਭੁੱਜ ਗਏ ਨੇ। ਤੇ ਹੁਣ ਅਸੀਂ ਇੱਥੇ ਪਾਵਾਂਗੇ ਨਮਕ। ਜਦੋਂ ਟਮਾਟਰ ਪੈ ਜਾਣ ਤੇ ਫਿਰ ਨਮਕ ਪਾਣਾ ਜ਼ਰੂਰੀ ਹੈ, ਕਿਉਂਕਿ ਟਮਾਟਰ ਫਿਰ ਮੋਟੇ ਮੋਟੇ ਰਹਿ ਜਾਣਗੇ ਤੇ ਉਹ ਅੱਛੇ ਨਹੀਂ ਲੱਗਦੇ ਮੂੰਹ ਦੇ ਵਿੱਚ ਆਉਂਦੇ, ਠੀਕ ਹੈ ਜੀ। ਹੁਣ ਅਸੀਂ ਇੱਥੇ ਪਾ ਦਾਂਗੇ ਨਮਕ। ਅਸੀਂ ਨਮਕ ਉਹਦੇ 'ਚ ਬਿਲਕੁਲ ਨਹੀਂ ਪਾਇਆ ਦਹੀਂ ਦੇ ਵਿੱਚ, ਤੇ ਇੱਥੇ ਅਸੀਂ ਨਮਕ ਪਾਵਾਂਗੇ। ਨਮਕ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ, ਜਿੰਨੀ ਸਬਜ਼ੀ ਉਸ ਹਿਸਾਬ ਨਾਲ, ਤੁਹਾਨੂੰ ਪਤਾ ਹੀ ਹੈ, ਉਹ ਤੇ ਦੱਸਣ ਦੀ ਜ਼ਰੂਰਤ ਹੀ ਨਹੀਂ। ਠੀਕ ਹੈ ਜੀ, ਮੈਂ 1.5 ਚਮਚ ਪਾਇਆ ਨਮਕ।
ਇਹਨੂੰ ਅੱਛੀ ਤਰ੍ਹਾਂ ਹੁਣ ਭੁੱਜਣ ਦਿਓ। ਹਮੇਸ਼ਾ ਹੀ ਕੋਸ਼ਿਸ਼ ਕਰਿਆ ਕਰੋ, ਮੋਟੇ ਤਲੇ ਵਾਲੀ ਕੜਾਹੀ ਲਿਆ ਕਰੋ, ਤਾਂ ਕਿ ਜਿਹੜੀ ਸੁੱਕੀ ਸਬਜ਼ੀ ਅਸੀਂ ਬੇਸ਼ੱਕ ਸਿਮ ਤੇ ਰੱਖਣੀ ਹੈ, ਪਰ ਉਹ ਨੀਚੇ ਨਾ ਲੱਗੇ, ਕਿਉਂਕਿ ਅਸੀਂ ਇਹਦੇ 'ਚ ਪਾਣੀ ਯੂਜ਼ ਨਹੀਂ ਕਰਨਾ ਬਿਲਕੁਲ ਵੀ। ਤੁਸੀਂ ਛਿੱਟਾ ਜ਼ਰੂਰ ਮਾਰ ਸਕਦੇ ਹੋ ਪਾਣੀ ਦਾ, ਪਰ ਪਾਣੀ ਨਹੀਂ ਲੈਣਾ। ਇਹਨੂੰ ਸਟੀਮ ਤੇ ਬਿਲਕੁਲ ਬਣਨ ਦਿਓ ਤੇ ਸਿਮ ਤੇ ਬਣਨ ਦਿਓ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਇਹਨੂੰ 2 ਕੁ ਮਿੰਟ ਭੁੰਨਾਂਗੇ। ਨਮਕ ਹੀ ਅਸੀਂ ਇਕੱਲਾ ਇਹਦੇ 'ਚ ਪਾਇਆ, ਕਿਉਂਕਿ ਨਮਕ ਇਹਦੇ 'ਚ ਪਾਣਾ ਜ਼ਰੂਰੀ ਸੀਗਾ। ਟਮਾਟਰ ਅਸੀਂ ਪਾਏ ਨੇ ਤੇ ਟਮਾਟਰ ਦੇ ਨਾਲ ਨਮਕ ਜ਼ਰੂਰੀ ਪਾਣਾ ਹੁੰਦਾ। ਬਿਲਕੁਲ ਹਲਕੇ ਸੇਕ ਤੇ ਮੈਂ ਬਣਾ ਰਹੀ ਹਾਂ ਸਬਜ਼ੀ। ਹਾਂਜੀ, ਹੁਣ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਹਲਕੀ ਜਿਹੀ ਦੇਗੀ ਮਿਰਚ, ਤਾਂ ਕਿ ਇਹਦਾ ਕਲਰ ਬਹੁਤ ਵਧੀਆ ਬਣ ਜਾਵੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਸਾਡਾ ਮਸਾਲਾ ਬਿਲਕੁਲ ਤਿਆਰ ਹੋ ਗਿਆ। ਇਹ ਦੇਖੋ ਜੀ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਜਿਹੜਾ ਦਹੀਂ ਵਾਲਾ ਦੇਖੋ ਘੋਲ ਬਣਾਇਆ ਹੋਇਆ ਸੀ, ਅਸੀਂ ਸਾਰਾ ਕੜਾਹੀ 'ਚ ਪਾ ਦਾਂਗੇ। ਇਹਨੂੰ ਅਸੀਂ ਕਰ ਲਾਂਗੇ ਅੱਛੀ ਤਰ੍ਹਾਂ ਮਿਕਸ। 2 ਕੁ ਚਮਚ ਉਹਦੇ 'ਚ ਪਾਣੀ ਪਾ ਕੇ ਤੇ ਇਹਨੂੰ ਫਿਰ ਸਾਰਾ ਪਲਟ ਲੈਣਾ। ਇਹਦੇ ਨਾਲ ਸਬਜ਼ੀ ਇੰਨੀ ਕੁ ਟੇਸਟੀ ਬਣਦੀ ਹੈ ਨਾ, ਜਿਹੜਾ ਤੁਸੀਂ ਇਹ ਮਸਾਲਾ ਬਣਾ ਕੇ ਪਾਉਂਦੇ ਹੋ, ਬਹੁਤ ਹੀ ਮਜ਼ੇ ਵਾਲਾ ਦਹੀਂ ਵਾਲਾ ਮਸਾਲਾ ਬਣਦਾ ਹੈ ਔਰ ਸਬਜ਼ੀ ਦੇ ਵਿੱਚ ਅਲੱਗ ਜਿਹਾ ਟੇਸਟ ਆਉਂਦਾ ਹੈ। ਬਸ ਹੁਣ ਇਹਨੂੰ 2 ਕੁ ਮਿੰਟ ਭੁੱਜਣ ਦਿਓ, ਠੀਕ ਹੈ ਜੀ। ਤੇ ਜਿਹੜਾ ਇਹਦੇ 'ਚ ਸਾਡਾ ਮਿਕਸਰ ਥੋੜ੍ਹਾ ਜਿਹਾ ਲੱਗਾ, 2 ਕੁ ਚਮਚ ਪਾਣੀ ਪਾ ਕੇ, ਜ਼ਿਆਦਾ ਨਹੀਂ ਪਾਣੀ ਪਾਣਾ, 1-2 ਚਮਚ ਹੀ ਪਾਣਾ, ਤੇ ਇਹਨੂੰ ਮਿਕਸ ਕਰਕੇ ਕੜਾਹੀ ਵਿੱਚ ਪਾ ਦਿਓ ਤੁਸੀਂ। ਹਾਂਜੀ, ਸਾਡਾ ਮਸਾਲਾ ਹੋ ਗਿਆ ਤਿਆਰ ਤੇ ਹੁਣ ਅਸੀਂ ਸਾਰੀ ਸਬਜ਼ੀ ਇਹਦੇ 'ਚ ਪਾ ਦਾਂਗੇ, ਜਿਹੜੀ ਕਿ ਅਸੀਂ ਧੋ ਕੇ ਰੱਖੀ ਹੋਈ ਹੈ। ਠੀਕ ਹੈ ਜੀ, ਇਹਨੂੰ ਹਲਕਾ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲਓ ਔਰ ਇਹਨੂੰ ਫਿਰ ਢੱਕ ਦੇਣਾ। ਠੀਕ ਹੈ ਜੀ, ਬਿਲਕੁਲ ਸਿਮ ਤੇ ਰੱਖਣਾ ਇਹਨੂੰ ਗੈਸ ਨੂੰ, ਤੇ ਆਪਣਾ ਤੁਸੀਂ ਹੋਰ ਕੰਮ ਕਰੀ ਜਾਓ। ਬਸ ਤੜਕੇ ਲਾਉਣ ਤੱਕ ਹੀ ਤੁਹਾਡਾ ਹੁੰਦਾ ਵੇ ਕੰਮ, ਬਾਕੀ ਤੁਸੀਂ ਹਲਕੇ ਹਲਕੇ ਸੇਕ ਤੇ ਇਹਨੂੰ ਰੱਖ ਦਿਓ ਤੇ ਬਾਕੀ ਤੁਸੀਂ ਆਪਣੇ ਕੰਮ ਕਰਦੇ ਜਾਓ। ਜਿਵੇਂ ਪਰੌਂਠੀਆਂ ਲਾਣੀਆਂ ਨੇ ਜਾਂ ਕੋਈ ਚਾਵਲ ਚੂਵਲ ਬਣਾਉਣੇ ਨੇ ਸਾਈਡ ਤੇ, ਉਹ ਤੁਸੀਂ ਆਪਣਾ ਕੰਮ ਨਾਲ ਨਾਲ ਕਰ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ ਮਿਕਸ ਕਰਕੇ ਅੱਛੀ ਤਰ੍ਹਾਂ ਦੱਸਦੀ ਹਾਂ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰਕੇ ਹੁਣ ਅਸੀਂ ਚਾਟ ਮਸਾਲਾ, ਚਨਾ ਮਸਾਲਾ, ਪਾਓ ਭਾਜੀ ਮਸਾਲਾ, ਜਿਹੜਾ ਵੀ ਤੁਹਾਡੇ ਕੋਲ ਮਸਾਲਾ ਹੈ, ਸਿਰਫ ਹਲਕਾ ਜਿਹਾ ਟੇਸਟ ਦੇਣ ਵਾਸਤੇ ਹੈ, ਨਹੀਂ ਕਿ ਜ਼ਿਆਦਾ ਪਾਣਾ ਹੈ। ਅੱਧਾ ਕੁ ਚਮਚ ਤੁਸੀਂ ਲੈਣਾ ਹੈ, ਇਹਦਾ ਅਲੱਗ ਹੀ ਟੇਸਟ ਆਏਗਾ। ਅੱਧਾ ਕੁ ਚਮਚ ਉੱਤੇ ਖਿਲਾਰ ਕੇ ਅੱਛੀ ਤਰ੍ਹਾਂ ਪਾ ਦਿਓ ਤੇ ਬਾਅਦ ਚ ਤੁਸੀਂ ਮਿਕਸ ਕਰ ਦਿਓ। ਸਬਜ਼ੀ ਦੀ ਰੰਗਤ ਦੇਖੋ ਕਿੰਨੀ ਵਧੀਆ, ਅਜੇ ਬਣੀ ਵੀ ਨਹੀਂ ਤੇ ਸਬਜ਼ੀ ਤੁਸੀਂ ਦੇਖੋ ਕਿੰਨੀ ਕਮਾਲ ਦੀ ਬਣੀ ਹੈ। ਬਹੁਤ ਹੀ ਹੈਲਦੀ ਵੇ ਨਾਲ ਬਣਾਈ ਅਸੀਂ, ਕੋਈ ਅਸੀਂ ਫਾਲਤੂ ਚੀਜ਼ਾਂ ਨਹੀਂ ਪਾਈਆਂ। ਔਰ ਸਪਾਈਸੀ ਤੁਸੀਂ ਕਿੰਨੀ ਬਣਾਣੀ ਹੈ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਹੁਣ ਅਸੀਂ ਇਹਨੂੰ ਢੱਕਣ ਦੇ ਨਾਲ ਢੱਕ ਦੇਵਾਂਗੇ ਤੇ ਘੱਟ ਤੋਂ ਘੱਟ 10 ਜਾਂ 12 ਮਿੰਟ ਅਸੀਂ ਇਹਨੂੰ ਟਾਈਮ ਦੇਵਾਂਗੇ, ਠੀਕ ਹੈ ਜੀ।
ਹਾਂਜੀ, ਮੈਂ ਉੱਪਰ ਢੱਕਣ ਰੱਖ ਦਿੱਤਾ ਹੈ। ਹੁਣ ਘੱਟ ਤੋਂ ਘੱਟ ਅਸੀਂ 10-12 ਮਿੰਟ ਇਹਨੂੰ ਸਿਮ ਤੇ ਰੱਖਾਂਗੇ ਬਿਲਕੁਲ। ਗੈਸ ਦੇਖੋ, ਮੈਂ ਬਿਲਕੁਲ ਸਿਮ ਤੇ ਕੀਤੀ ਹੋਈ ਹੈ। ਇਹ ਦੇਖੋ ਜੀ, ਕਿੰਨੀ ਮੈਂ ਨੀਚੇ ਕਰਕੇ ਦਿਖਾ ਰਹੀ ਹਾਂ ਤੁਹਾਨੂੰ। ਔਰ ਘੱਟ ਤੋਂ ਘੱਟ ਇਹਨੂੰ 10-12 ਮਿੰਟ ਅਸੀਂ ਸਟੀਮ ਤੇ ਕੁਝ ਬਣੇਗੇ, ਕੁਝ ਗੈਸ ਦੇ ਨਾਲ ਹੀ ਬਣ ਜਾਣੀ ਹੈ ਔਰ ਕੁਝ ਅਸੀਂ ਢੱਕਣ ਰੱਖਿਆ ਹੋਇਆ ਉਹਦੇ ਨਾਲ ਹੀ ਬਣ ਜਾਣੀ ਹੈ ਔਰ ਸੇਕ ਦੇ ਨਾਲ, ਹਲਕੇ ਸੇਕ ਨਾਲ ਬਣੇਗੀ। ਔਰ ਸਬਜ਼ੀ ਇੰਨੀ ਕੁ ਟੇਸਟੀ ਬਣੇਗੀ ਨਾ, ਤੁਸੀਂ ਹਮੇਸ਼ਾ ਇਸੇ ਵੇ ਨਾਲ ਬਣਾਓਗੇ। ਠੀਕ ਹੈ ਜੀ, ਹੁਣ ਅਸੀਂ ਮਿਲਦੇ ਹਾਂ 10-12 ਮਿੰਟ ਬਾਅਦ। ਹਾਂਜੀ, ਪੂਰੇ 12 ਮਿੰਟ ਬਾਅਦ ਮੈਂ ਢੱਕਣ ਜਦੋਂ ਖੋਲ੍ਹਿਆ ਤੇ ਸਬਜ਼ੀ ਬਣੀ ਹੋਈ ਸੀ। ਇਹ ਦੇਖੋ ਜੀ, ਬਿਲਕੁਲ ਤਿਆਰ ਹੋ ਗਈ ਹੈ ਸਬਜ਼ੀ। ਹੁਣ ਅਸੀਂ ਇਹਨੂੰ ਹਲਕੇ ਹਲਕੇ ਸੇਕ ਤੇ 2 ਮਿੰਟ ਭੁੰਨਾਂਗੇ ਢੱਕਣ ਉਤਾਰ ਕੇ, ਕਿਉਂਕਿ ਜਿਹੜੀ ਇਹ ਭੁੰਨੀ ਹੋਈ ਹੁੰਦੀ ਹੈ ਨਾ, ਬਾਅਦ ਵਿੱਚ ਬਹੁਤ ਟੇਸਟੀ ਲੱਗਦੀ, ਕਰਾਰਾਪਨ ਆ ਜਾਂਦਾ ਇਹਦੇ 'ਚ। ਤੇ ਪਾਣੀ ਪਾਉਣ ਦੀ ਸਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਪਈ, ਨੌਨ ਸਟਿਕ ਹੋਵੇ ਜਾਂ ਦੂਸਰੀ ਹੋਵੇ। ਅਗਰ ਤੁਸੀਂ ਸਿਮ ਤੇ ਰੱਖਦੇ ਹੋ ਨਾ, ਤੇ ਪਾਣੀ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਂਦੀ। ਇਹ ਦੇਖ ਲਓ ਜੀ, ਥੱਲੇ ਤੁਸੀਂ ਤਲਾ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਸਿਮ ਤੇ ਰੱਖੋ ਔਰ ਆਪਣਾ ਕੰਮ ਨਿਬੇੜਦੇ ਰਹੋ। ਮੈਂ ਆਪਣਾ ਕੰਮ ਹੋਰ ਵੀ ਕਰ ਲਏ ਨੇ ਔਰ ਮੈਂ ਨਾਲ ਹੀ ਇਹਨੂੰ ਸਿਮ ਤੇ ਰੱਖ ਕੇ ਕਈ ਕੰਮ ਸਵਾਰ ਲਏ ਨੇ। ਕਿਚਨ ਵੀ ਸਾਫ਼ ਕਰ ਲਈ ਔਰ ਆਟਾ ਵੀ ਗੁੰਨ ਲਿਆ। ਤੇ ਇਸ ਤਰ੍ਹਾਂ ਵੀ ਤੁਸੀਂ ਵੀ ਇਸ ਹਿਸਾਬ ਨਾਲ ਕਰੋਗੇ, ਤੇਜ਼ੀ ਤੇਜ਼ੀ ਤੇ ਜਾਂ ਕੁੱਕਰਾਂ ਦੇ ਵਿੱਚ ਬਣਾਉਣ ਨਾਲੋਂ ਇਹਨੂੰ ਹਲਕੇ ਸੇਕ ਤੇ ਰੱਖ ਦਿਓ ਬਿਲਕੁਲ। ਗੈਸ ਜ਼ਿਆਦਾ ਨਹੀਂ ਫੁੱਕਦੀ ਇਸ ਤਰ੍ਹਾਂ। ਸਗੋਂ ਤੁਸੀਂ ਜਦੋਂ ਉਸ ਤਰ੍ਹਾਂ ਬਣਾਉਂਦੇ ਹੋ ਤੇ ਉਸ ਤਰ੍ਹਾਂ ਉਹ ਹੈਲਦੀ ਨਹੀਂ ਬਣਦੇ। ਕਈ ਮੈਂ ਦੇਖਿਆ ਮਟਰ ਆਲੂ ਵੀ ਜਿਹੜੇ ਮਟਰ ਆਲੂ ਪਿਆਜ਼ ਜਿਹੜੇ, ਸੌਰੀ, ਆਲੂ ਮਟਰ ਗਾਜਰਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਵੀ ਕੁੱਕਰ 'ਚ ਬਣਾਉਂਦੇ ਨੇ। ਤੇ ਕਈਆਂ ਨੂੰ ਮੈਂ ਦੇਖਿਆ, ਪਰ ਉਹ ਮਲੀਦਾ ਜਿਹਾ ਬਣ ਜਾਂਦਾ ਵੇ, ਮਜ਼ਾ ਨਹੀਂ ਆਉਂਦਾ ਸਬਜ਼ੀ ਖਾਣ ਦਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਧਨੀਆ, ਗੈਸ ਕਰ ਦੇਵਾਂਗੇ ਬੰਦ ਬਿਲਕੁਲ। ਸਾਡਾ ਦੇਖੋ ਪਾਣੀ ਬਿਲਕੁਲ ਵੀ ਨਹੀਂ ਹੈਗਾ, ਇਹ ਦੇਖੋ ਸੁੱਕੀ ਵੀ ਹੈ ਸਬਜ਼ੀ ਬਿਲਕੁਲ। ਠੀਕ ਹੈ ਜੀ, ਬਹੁਤ ਹੀ ਵਧੀਆ ਸਬਜ਼ੀ ਸਾਡੀ ਬਣ ਗਈ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਹੁਣ ਅਸੀਂ ਪਾਵਾਂਗੇ ਉੱਪਰ ਧਨੀਆ। ਹਾਂਜੀ, ਮੈਂ ਗੈਸ ਤੋਂ ਉਤਾਰ ਦਿੱਤੀ ਹੈ ਸਬਜ਼ੀ। ਸਬਜ਼ੀ ਬਹੁਤ ਵਧੀਆ ਬਣ ਗਈ ਹੈ ਔਰ ਬਿਲਕੁਲ ਹੈਲਦੀ ਵੇ ਨਾਲ ਬਣਾਓ। ਧਨੀਆ ਤੁਸੀਂ ਅੱਜ ਕੱਲ੍ਹ ਖੂਬ ਸਾਰਾ ਆ ਰਿਹਾ ਗ੍ਰੀਨ ਗ੍ਰੀਨ ਧਨੀਆ, ਇੰਨਾ ਮਜ਼ੇ ਵਾਲਾ ਧਨੀਆ ਆਉਂਦਾ ਪਿਆ ਨਾ, ਤੇ ਜਿੰਨਾ ਮਰਜ਼ੀ ਤੁਸੀਂ ਧਨੀਆ ਪਾਓ ਔਰ ਧਨੀਆ ਪਾ ਕੇ ਤੁਸੀਂ ਇਹਨੂੰ ਮਿਕਸ ਕਰ ਲਓ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ, ਹੈਲਦੀ ਸਬਜ਼ੀ ਹੈ ਔਰ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਪਰੌਂਠੀ ਦਿਓ, ਪੂੜੀ ਦਿਓ ਉਹਨਾਂ ਨੂੰ, ਮੱਕੀ ਦੀ ਰੋਟੀ ਦਿਓ, ਬਹੁਤ ਹੀ ਖੁਸ਼ ਹੋ ਕੇ ਖਾਣਗੇ ਬੱਚੇ ਔਰ ਸਭ ਤਾਰੀਫਾਂ ਕਰਨਗੇ ਤੁਹਾਡੀਆਂ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਨੀ ਹਾਂ। ਦੇਖੋ ਕਿੰਨੀ ਵਧੀਆ ਬਣੀ ਹੈ ਸਬਜ਼ੀ। ਹਰਾ ਹਰਾ ਧਨੀਆ ਦੇ ਨਾਲ ਤਾਂ ਹੋਰ ਵੀ ਮਜ਼ਾ ਆ ਜਾਂਦਾ ਦੇਖ ਕੇ ਸਬਜ਼ੀ ਨੂੰ। ਇਹ ਦੇਖੋ ਜੀ, ਦਹੀਂ ਜਿਹੜਾ ਅਸੀਂ ਪਾਇਆ ਸੀ ਨਾ ਮਸਾਲੇ ਵਾਲਾ, ਉਹ ਬਹੁਤ ਹੀ ਟੇਸਟੀ ਬਣਾ ਦਿੰਦਾ ਇਸ ਸਬਜ਼ੀ ਨੂੰ, ਚਾਰ ਚੰਨ ਲਗਾ ਦਿੰਦਾ। ਇਹ ਦੇਖੋ ਜੀ, ਦੇਖ ਕੇ ਮੂੰਹ 'ਚ ਪਾਣੀ ਆਉਂਦਾ ਪਿਆ ਨਾ ਸਬਜ਼ੀ ਨੂੰ।
ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ ਔਰ ਜ਼ਰੂਰ ਬਣਾ ਕੇ ਇੱਕ ਵਾਰੀ ਫੈਮਿਲੀ ਨੂੰ ਖਵਾਉਣਾ ਤੇ ਫਿਰ ਮੈਨੂੰ ਕਮੈਂਟ ਵੀ ਅੱਛੇ ਅੱਛੇ ਕਰਕੇ ਦੱਸਣਾ। ਦੇਖੋ, ਬਿਲਕੁਲ ਸਿੰਪਲ ਵੇ ਨਾਲ ਬਣਾਈ ਏ। ਮੈਂ ਕੁਝ ਮਿਰਚ ਮਸਾਲੇ ਫਾਲਤੂ ਨਹੀਂ ਪਾਏ, ਜੋ ਘਰ ਦੇ ਵਿੱਚ ਆਮ ਮਸਾਲੇ ਹੁੰਦੇ ਨੇ ਉਹੀ ਪਾਏ ਨੇ। ਔਰ ਤੁਸੀਂ ਵੀ ਇੱਕ ਵਾਰੀ ਰੈਸਪੀ ਨੂੰ ਮੇਰੀ ਨੂੰ ਜ਼ਰੂਰ ਬਣਾ ਕੇ ਦੇਖਣਾ, ਠੀਕ ਹੈ ਜੀ। ਸਭ ਦੀ ਫੇਵਰਟ ਸਬਜ਼ੀ ਔਰ ਸਭ ਖੁਸ਼ ਹੋ ਕੇ ਵੀ ਖਾਣਗੇ। ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।